ਲੰਘੇ ਸੰਘਰਸ਼ ਦੇ ਵਿੱਚ ਇੱਕ ਚਿਹਰਾ ਉੱਭਰ ਕੇ ਸਾਹਮਣੇ ਆਇਆ ਸੀ, ਨਵਦੀਪ ਸਿੰਘ ਨਾਂ ਦਾ ਇੱਕ ਨੌਜਵਾਨ, ਜਿਹੜਾ Water Canon ਦੇ ਅੱਗੇ ਡਟ ਕੇ ਖੜ ਗਿਆ ਸੀ। ਉਹੀ ਨਵਦੀਪ ਸਿੰਘ ਹੁਣ ਦੁਬਾਰਾ ਇਸ ਅੰਦੋਲਨ ਦੇ ਵਿੱਚ ਵੀ ਪਹੁੰਚ ਗਿਆ ਹੈ, ਉਸ ਦਾ ਪਰਿਵਾਰ ਪਹੁੰਚ ਗਿਆ ਹੈ। ਔਰ ਨਵਦੀਪ ਸਿੰਘ ਨੇ ਖਾਸ ਕਰਕੇ ਇੱਕ ਟਰੈਕਟਰ ਤਿਆਰ ਕਰਾਇਆ ਜਿਹੜਾ ਬੁਲਟ ਪ੍ਰੂਫ ਟਰੈਕਟਰ ਹੈਗਾ, ਉਸ ਨੂੰ ਗੋਲੀਆਂ ਤੋਂ ਬਚਣ ਵਾਸਤੇ ਤਿਆਰ ਕੀਤਾ ਗਿਆ ਖਾਸ ਤੌਰ ਦੇ ਉੱਤੇ। ਖੈਰ, ਨਵਦੀਪ ਸਿੰਘ ਆਪਣੇ ਵੱਲੋਂ ਤਾਂ ਤਿਆਰ ਹੈ, ਪਰ ਹਾਲ ਹੀ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਉਹ ਕਿਸਾਨਾਂ ਨੂੰ ਹਲੂਣਦਾ ਜ਼ਰੂਰ ਨਜ਼ਰ ਆ ਰਿਹਾ। Water Canon ਵਾਲਾ ਨਵਦੀਪ ਸਿੰਘ ਹੁਣ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਹਲੂਣਦਾ ਨਜ਼ਰ ਆ ਰਿਹਾ ਹੈ ਕਿ ਛੇਤੀ ਤੋਂ ਛੇਤੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਵੋ ਔਰ ਇਸ ਪ੍ਰਦਰਸ਼ਨ ਤੋਂ ਬਾਅਦ ਜਿਹੜਾ ਹੁਣ ਆਉਣ ਵਾਲੇ ਕੱਲ੍ਹ ਦਾ ਫੈਸਲਾ ਹੈਗਾ 11 ਵਜੇ ਦਾ ਦਿੱਲੀ ਜਾਣ ਦਾ, ਉਸ ਦੇ ਵਿੱਚ ਪਹੁੰਚ ਕੇ ਤੇ ਦਿੱਲੀ ਵੱਲ ਨੂੰ ਕੂਚ ਕਰੋ। ਸਾਫ਼ ਤੌਰ ਤੇ ਦੱਸ ਦਈਏ ਕਿ ਲੰਘੇ ਕੱਲ੍ਹ ਮੀਟਿੰਗ ਹੁੰਦੀ ਹੈ, ਜਿਸ ਮੀਟਿੰਗ ਤੋਂ ਬਾਅਦ ਕਿਸਾਨ ਨਾਖੁਸ਼ ਨਜ਼ਰ ਆ ਰਹੇ ਨੇ। ਆਪਸੀ ਮੀਟਿੰਗ ਤੋਂ ਬਾਅਦ ਕਿਸਾਨਾਂ ਦਾ ਇਹ ਸਾਫ਼ ਕਹਿਣਾ ਆ ਕਿ ਉਹ ਇਸ ਤਜਵੀਜ਼ ਤੋਂ ਬਿਲਕੁਲ ਵੀ ਸਹਿਮਤ ਨਹੀਂ ਹੈ। ਔਰ ਜੇ ਗੱਲ ਕਰੀਏ ਨਵਦੀਪ ਸਿੰਘ ਦੀ, ਤਾਂ ਨਵਦੀਪ ਸਿੰਘ ਵੀ ਇਹੀ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਇਹ ਸਿਰਫ ਗੁੰਮਰਾਹ ਕਰਨ ਦਾ ਤਰੀਕਾ ਸੀਗਾ, ਕਿਸਾਨਾਂ ਨੂੰ ਲੋਲੀਪੌਪ ਦੇਣ ਦੀ ਇੱਕ ਹੋਰ ਤਜਵੀਜ਼ ਕੇਂਦਰ ਦੀ ਸੀਗੀ ਜੋ ਕਿ ਕਿਸਾਨਾਂ ਨੇ ਨਕਾਰ ਦਿੱਤੀ ਹੈ। ਔਰ ਉਸਨੇ ਸਾਫ਼ ਕਿਹਾ ਆ ਕਿ ਕਿਸਾਨ ਹੁਣ ਰਲ ਕੇ ਦਿੱਲੀ ਵੱਲ ਜਾਣ ਦੀ ਤਿਆਰੀ ਜਿਹੜੀ ਆ ਉਹ ਕਰਦੇ ਨੇ। ਕਿਸਾਨਾਂ ਨੂੰ ਉਸਨੇ ਹਲੂਣਿਆ ਕਿਹਾ ਕਿ ਦਿੱਲੀ ਵੱਲ ਜਾਣ ਨੂੰ ਤਿਆਰ ਹੋ ਜਾਣ ਕਿਸਾਨ, ਔਰ ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਆਉਂਦੇ ਸਮੇਂ ਦੇ ਵਿੱਚ, ਯਾਨੀ ਕਿ ਆਉਂਦੇ ਕੱਲ੍ਹ ਨੂੰ 11 ਵਜੇ ਜਿਹੜਾ ਪ੍ਰੋਗਰਾਮ ਹੈਗਾ, ਉਸ ਤੋਂ ਪਹਿਲਾਂ ਪਹਿਲਾਂ ਕਿਸਾਨ ਰੱਜ ਕੇ ਉੱਥੇ ਪਹੁੰਚਣ, ਡਟ ਕੇ ਉੱਥੇ ਖੜਨ ਔਰ ਨਾਲ ਦੀ ਨਾਲ ਹੀ ਦਿੱਲੀ ਵੱਲ ਕੂਚ ਕਰਨ ਦੇ ਵਾਸਤੇ ਵੀ ਤਿਆਰ ਹੋ ਜਾਣ। ਉਸਨੇ ਸਾਫ਼ ਕਿਹਾ ਕਿ ਆਉਣ ਵਾਲੇ ਕੱਲ੍ਹ 11 ਵਜੇ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰਨਗੇ ਔਰ ਦਿੱਲੀ ਜਾ ਕੇ ਆਪਣੀਆਂ ਮੰਗਾਂ ਕਿਸਾਨ ਮੰਗਣਗੇ। ਨਵਦੀਪ ਹੋਰ ਕੀ ਕੁਝ ਬੋਲਦਾ ਨਜ਼ਰ ਆਇਆ, ਆਓ ਸੁਣ ਲੈਂਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਪਤਾ ਹੀ ਆ ਰਾਤ ਮੀਟਿੰਗ ਹੋਈ ਆ ਤੇ ਤੁਹਾਡੀ ਤਾਕਤ ਆ। ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ, ਉਹ ਵੀ ਸਾਰੇ ਦੇਸ਼ ਦੇ ਅੰਦਰ। ਉਹ ਸਾਨੂੰ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ, ਕਿਉਂਕਿ ਇਹ ਕੰਟਰੈਕਟ ਕੰਟਰੂਕਟ ਕਹਿੰਦੇ ਨੇ 5 ਸਾਲ ਦਾ, ਪਰ ਅਸੀਂ ਆਏ ਆ ਐਮਐਸਪੀ ਗਰੰਟੀ, ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਬਣਵਾਉਣ। ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ, ਪਰ ਬਾਬਾ ਜੀ ਜੇ ਸਹਿਮਤੀ ਨਹੀਂ ਬਣਦੀ, ਕਿਉਂਕਿ ਹਜੇ ਤਾਂ ਬਹੁਤ ਮੰਗਾਂ ਨੇ, ਠੀਕ ਹੈ, ਉਹ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਸਵੇਰੇ 11 ਵਜੇ। ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਕੁ ਜਲਦੀ ਮੰਨਣ ਵਾਲੀ ਹੈਗੀ ਆ। ਤੇ ਸਾਰਿਆਂ ਨੂੰ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਤਿਆਰੀ ਹਰ ਪਾਸਿਓਂ ਫੁੱਲ ਆ, ਵੀ ਵੱਧ ਤੋਂ ਵੱਧ 2 ਦਿਨ ਨੇ ਪੰਜਾਬ ਵਾਲਿਓ, ਹਰਿਆਣੇ ਵਾਲਿਓ, ਜਿਹੜਾ ਬਾਰਡਰ ਲੱਗਦਾ ਨਾ, Shambhu border, Khanauri border, Baba ji ਇੰਨੀ ਸੰਖਿਆ 'ਚ ਇਕੱਠੇ ਹੋ ਜਾਓ ਨਾ ਵੀ ਇਹ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ, ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ, ਪਰ ਤੁਹਾਡੇ ਇਕੱਠ ਦੀ ਲੋੜ ਆ ਸਾਨੂੰ। ਵੱਧ ਤੋਂ ਵੱਧ ਆਪਣਾ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜਿਵੇਂ ਆਦੇਸ਼ ਆਉਣਗੇ ਨਾ, 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੂਚ ਕਰਾਂਗੇ। ਬਸ ਹੱਥ ਬੰਨ੍ਹਦੇ ਆ ਬਾਬਾ ਜੀ, ਆਰ ਪਾਰ ਦੀ ਲੜਾਈ ਆ, ਹੁਣ ਝੁਕਣਾ ਨਹੀਂ ਇਹਨਾਂ ਤੋਂ। ਜੇ ਹੁਣ ਝੁਕ ਗਏ ਫੇਰ ਦੁਬਾਰਾ ਖੜੇ ਹੋਣ ਜੋਗੇ ਨਹੀਂ ਰਹਾਂਗੇ। ਤੇ ਕਿਸਾਨੀ ਨੂੰ ਬਚਾਉਣ ਦਾ, ਖੇਤੀ ਨੂੰ ਬਚਾਉਣ ਦਾ ਆਹੀ ਟਾਈਮ ਆ, ਲੜਦੇ ਲੋਕਾਂ ਦਾ ਟਾਈਮ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜਾ ਅੱਜ ਲੜ ਗਿਆ ਨਾ, ਸਾਰੀ ਉਮਰ ਰਾਜਾ ਬਣ ਕੇ ਰਹੂਗਾ ਆਪਣੇ ਖੇਤਾਂ ਦਾ। ਵੱਧ ਤੋਂ ਵੱਧ ਨਿਕਲੋ ਬਾਬਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Subscribe to One India channel and never miss an update.